ਜੀ। ਜੈ ਸਿਰ ਰਚ ਰਚ ਬਾਜਤ ਭਾਗ, ਸੋ ਸਿਰ ਚੁੰਝ ਸਵਾਰਹਿ ਕਾਗ। ਇਸ ਤਨ ਧਨ ਕੋ ਕਿਆ ਕਰਬਈਆ, ਰਾਮ ਨਾਮ ਕਾਹੇ ਨਾ ਲਹਈਆ। ਰਹਾਉ।
ਆਈ ਹੈਗੀ ਕਿਉਂਕਿ ਇੱਥੇ ਨਾ ਘੰਟਿਆਂ ਦੇ ਹਿਸਾਬ ਨਾਲ ਲੈਂਦੇ ਪੈਸੇ, ਫਿਰ ਐਵੇਂ ਲਈ ਲੇਟ ਹੋ ਗਏ, ਕੋਈ ਫਾਇਦਾ ਨਹੀਂ ਹੈਗਾ। ਜਗ੍ਹਾ ਵਧੀਆ ਟਿਕਾਣੇ ਤੇ ਆਪਾਂ ਨੂੰ ਮਿਲ ਗਈ।
ਅਰੇ ਵੀ ਤੂੰ ਸੁੱਤਾ ਸੀ?
ਹੂੰ, ਉੱਠ ਗਿਆ। ਤੈਨੂੰ ਪਤਾ ਲੱਗੇ ਕੁਝ ਖਾਣ ਨੂੰ ਉੱਠ ਜਾਓ।
ਨਾ ਕੁਝ ਖਾ ਲਈਏ।
ਉਹ ਤਾਂ ਅੱਗੇ ਅੱਗੇ ਜਾ ਰਹੇ ਆ, ਮੈਨੂੰ ਪਿੱਛੇ ਛੱਡ ਕੇ।
ਹੈਲੋ ਗਾਇਸ, ਸਤਿ ਸ਼੍ਰੀ ਅਕਾਲ, welcome ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਵਿੱਚ। I hope ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਮੈਂ ਗਾਇਸ ਥੋੜਾ ਠੀਕ ਨਹੀਂ ਹੈਗਾ ਸੀ, ਮੇਰੇ ਨਾ ਕਿਡਨੀ 'ਚ ਸਟੋਨ ਦੀ ਪੇਨ ਹੋ ਰਹੀ ਸੀ ਸਵੇਰ ਦੀ। ਪਹਿਲਾਂ ਉਹ ਦਵਾਈ ਲਿਆ ਕੇ ਤੇ ਹੁਣ ਮੈਂ ਜਾ ਰਿਹਾ ਕੰਮ ਤੇ। ਤੇ ਨਾਲੇ ਨਾ ਸੁਖਵੀਰ ਦਾ ਕੱਲ ਮਨਾਉਣਾ ਆ ਕੋਈ ਡੇ ਸਕੂਲੇ, ਉਹਨਾਂ ਨੇ ਮਨਾਉਣਾ ਆ, ਤੇ ਉਹਦੇ ਕਰਕੇ ਥੋੜਾ ਜਿਹਾ ਕੰਮ ਸਮਾਨ ਚਾਹੀਦਾ ਸੀ ਇੱਕ, ਉਹਨੂੰ ਗ੍ਰੀਨ ਕਲਰ ਦੀ ਚਾਹੀਦੀ ਟੀ-ਸ਼ਰਟ। ਤੇ ਫਿਰ ਹਰਪ੍ਰੀਤ ਨੂੰ ਮੈਂ ਕਿਹਾ ਤੂੰ ਨਾਲ ਹੀ ਚੱਲ ਮੇਰੇ, ਜੋ ਜੋ ਲੈਣਾ ਆ ਆਪਣੀ ਦੇਖ ਹਿਸਾਬ ਨਾਲ ਲੈ ਲਿਓ ਤੁਸੀਂ ਜੋ ਲੈਣਾ ਆ। ਤੇ ਬੀਬਾ ਆ ਗਈ ਨਾਲ।
ਸਤਿ ਸ਼੍ਰੀ ਅਕਾਲ ਗਾਇਸ। ਸਤਿ ਸ਼੍ਰੀ ਅਕਾਲ ਕਰਦੇ। ਸਤਿ ਸ਼੍ਰੀ ਅਕਾਲ ਗਾਇਸ।
ਤੇ ਸੁਖਵੀਰ ਸਕੂਲੇ ਹੀ ਅਜੇ।
ਦੋ ਐਕਟੀਵਿਟੀ ਆ ਉਹਦੀ ਕੱਲੀ।
ਤੇ ਹਾਂ, ਸਵੇਰੇ ਆ ਕੋਈ ਸਮਾਨ ਦੇਖਦੇ ਆ ਕਿਹੜਾ ਕਿਹੜਾ ਸਮਾਨ ਹੈ। ਸਕੂਲ ਵਾਲੇ ਵੀ ਹਨਾ ਚੱਕਰਾਂ 'ਚ ਪਾ ਦਿੰਦੇ, ਟਾਹਣੀਆਂ ਟੂਣੀਆਂ ਲਿਆਓ, ਸੀਡ ਲਿਆਓ, ਪਤਾ ਨਹੀਂ ਕੀ ਕੀ ਲੈ ਕੇ ਆਓ ਕਹਿੰਦੇ। ਹੁਣ ਦੇਖਦੇ ਆ ਮਿਲਦਾ ਜੋ ਜੋ ਮਿਲਦਾ ਉਹ ਲੈ ਲੈਂਦੇ ਆ। ਮੈਂ ਕਿਹਾ ਚੱਲ ਇੱਥੋਂ ਚੱਲਦੇ ਨਾਲ ਜਲੰਧਰੋਂ ਦੇਖ ਲੈ। ਐ ਰਾਵੀ, ਅਰੇ ਵੀ ਤੂੰ ਸੁੱਤਾ ਸੀ?
ਹੂੰ, ਉੱਠ ਗਿਆ। ਤੈਨੂੰ ਪਤਾ ਲੱਗੇ ਕੁਝ ਖਾਣ ਨੂੰ ਉੱਠ ਜਾਓ।
ਨਾ ਕੁਝ ਖਾ ਲਈਏ ਨਾ, ਰੋਟੀ ਵੀ ਨਹੀਂ ਖਾਧੀ ਸਵੇਰ ਦੀ ਤੇ ਚਾਹ ਨਾਲ ਬਿਸਕੁਟ ਖਾ ਕੇ ਆ ਗਏ ਸੀ।
ਮੈਨੂੰ ਇਹ ਕਿ ਸਕੈਨ ਕਰਵਾਣੀ, ਸਕੈਨ ਆਪਾਂ ਕਰਵਾਈ ਨਹੀਂ ਤੇ ਟਾਈਮ ਲੇਟ ਹੋ ਗਏ ਆਪਾਂ।
ਭੁੱਖ ਲੱਗੀ। ਹਾਂ ਹਾਂ, ਭੁੱਖ ਲੱਗੀ। ਹੁਣ ਅਸੀਂ ਕਰਾਏ ਨੇ ਨਾਨ ਗਾਇਸ। ਹਾਂ ਹਾਂਜੀ ਗਾਇਸ, ਅਸੀਂ ਛਕ ਲਿਆ, ਮੈਂ ਛਕ ਲਿਆ ਤੇ ਮੈਂ ਹੁਣ ਰਾਜਵੀਰ ਨੂੰ ਚੱਕ ਲਿਆ। ਹਾਂਜੀ, ਆਪ ਹੀ ਛਕਾਂ ਦੀ ਹੁਣ। ਹੂੰ।
ਹਾਂਜੀ ਗਾਇਜ਼, ਅਸੀਂ ਆ ਚੁੱਕੇ ਹਾਂ ਜਲੰਧਰ ਤੇ ਹੁਣ ਅਸੀਂ ਜਾ ਰਹੇ ਹਾਂ ਰਾਜਵੀਰ ਦਾ, ਸੌਰੀ, ਸੁਖਵੀਰ ਦਾ ਸਮਾਨ ਲੈਣਾ ਸੀ ਥੋੜਾ ਜਿਹਾ। ਕੱਲ ਦੋ ਐਕਟੀਵਿਟੀਜ਼ ਤੁਹਾਨੂੰ ਦੱਸੀਆਂ ਸਨ ਤੇ ਉਹਦਾ ਥੋੜਾ ਜਿਹਾ ਸਮਾਨ ਸੀਗਾ ਲੈਣਾ, ਉਹ ਲੈਣ ਆਏ ਆ। ਪਿਓ ਪੁੱਤ ਅੱਗੇ ਅੱਗੇ ਜਾ ਰਹੇ ਆ, ਮੈਨੂੰ ਪਿੱਛੇ ਛੱਡ ਕੇ। ਗਾਇਜ਼, ਗੱਡੀ ਅਸੀਂ ਪਿੱਛੇ ਹੀ ਖੜੀ ਕਰ ਆਏ ਆ, ਪਾਰਕਿੰਗ ਵਿੱਚ ਨਹੀਂ ਲਗਾਈ ਹੈਗੀ ਕਿਉਂਕਿ ਇੱਥੇ ਨਾ ਘੰਟਿਆਂ ਦੇ ਹਿਸਾਬ ਨਾਲ ਲੈਂਦੇ ਪੈਸੇ, ਫਿਰ ਐਵੇਂ ਲਈ ਲੇਟ ਹੋ ਗਏ, ਕੋਈ ਫਾਇਦਾ ਨਹੀਂ ਹੈਗਾ। ਜਗ੍ਹਾ ਵਧੀਆ ਟਿਕਾਣੇ ਤੇ ਆਪਾਂ ਨੂੰ ਮਿਲ ਗਈ ਤੇ ਆਪਾਂ ਉੱਥੇ ਫਿਰ ਲਗਾਤੀ ਗੱਡੀ। ਹੁਣ ਇੱਥੋਂ ਪੈਦਲ ਜਾ ਰਹੇ ਆ। ਪੈਦਲ ਜਾਂਦੇ ਜਾਂਦੇ ਥੋੜਾ ਨਾਲੇ ਪਚ ਜਾਏਗਾ, ਨਾਨ ਖਾਦੇ ਪਚ ਜਾਣਗੇ।
ਆਪਾਂ ਪਹੁੰਚ ਚੁੱਕੇ ਆ ਜੀ ਜੋਤੀ ਚੌਕ। ਇੱਥੋਂ ਆਪਾਂ ਪਹਿਲਾਂ ਨਾ ਇਹਦੀ ਟੀ-ਸ਼ਰਟ ਦੇਖਾਂਗੇ, ਫਿਰ ਚੱਲਾਂਗੇ ਮਾਈ ਹੀਰਾ ਗੇਟ, ਉੱਥੋਂ ਮਿਲਣੀ ਹੈ ਇਹਦੀਆਂ ਸਟੇਸ਼ਨਰੀ ਦਾ ਸਮਾਨ। ਗਾਇਜ਼, ਇੱਥੇ ਸੰਡੇ ਵਾਲੇ ਦਿਨ ਨਾ ਇੰਨਾ ਰਸ਼ ਹੁੰਦਾ ਨਾ, ਸੇਲ ਲੱਗਦੀ ਉਦੋਂ ਬੜਾ ਰਸ਼, ਲੰਘਣ ਨੂੰ ਜਗ੍ਹਾ ਨਹੀਂ ਹੁੰਦੀ। ਗਾਇਜ਼, ਤਿੰਨ ਚਾਰ ਦੁਕਾਨਾਂ ਅਸੀਂ ਘੁੰਮ ਲਈਆਂ, ਉਹਦੀ ਟੀ-ਸ਼ਰਟ ਗ੍ਰੀਨ ਕਲਰ ਦੀ ਮਿਲੀ ਨਹੀਂ ਹੈਗੀ ਤੇ ਹੁਣ ਅਸੀਂ ਜਾ ਰਹੇ ਅੱਗੇ।
ਅੱਛਾ ਲੱਗੀ ਗਰਲਿਸ਼ ਵੇਖੀ ਕੀ ਕਹਿੰਦਾ।
ਚੈੱਕ ਕਰੋ ਗਰਲਿਸ਼ ਵਾਲੀ, ਉਹ ਤੁਹਾਡੇ ਵਰਗਾ ਹੀ ਆ ਉਹ ਵੀ, ਉਹਨੂੰ ਕਿਹੜਾ ਛੇਤੀ ਚੀਜ਼ ਪਸੰਦ ਆ ਜਾਂਦੀ, ਤੁਹਾਡੇ ਵਰਗਾ ਹੀ ਆ। ਸਾਰਾ ਜੋਤੀ ਚੌਂਕ ਘੁਮਾ ਲੈਣ ਲੱਗੇ ਅਸੀਂ ਉਹਦੀ ਇੱਕ ਟੀ-ਸ਼ਰਟ ਬਦਲੇ। ਟੀ-ਸ਼ਰਟ ਨਹੀਂ ਸਾਨੂੰ ਮਿਲੀ ਹੈਗੀ ਇੱਕ ਵੀ।
ਹਾਂਜੀ ਗਾਇਸ, ਹੁਣ ਅਸੀਂ ਚੱਲੇ ਹਾਂ ਵਾਪਸ। ਤੇ ਲੈ ਲਿਆ ਜੋ ਜੋ ਲੈਣਾ ਸੀ। ਤੇ ਸਟੇਸ਼ਨਰੀ ਦਾ ਸਮਾਨ ਜਿਹੜਾ ਸੀ ਉਹ ਭੁਲੱਥ ਕੋਲ ਫੋਨ ਲਾਇਆ ਮੈਂ, ਉਹ ਕਹਿੰਦਾ ਮਿਲ ਜੂਗਾ, ਅਸੀਂ ਉਹਦੇ ਕੋਲ ਲੈ ਲੈਣਾ ਆ। ਤੇ ਬਾਕੀ ਜਿਹੜਾ ਸਮਾਨ ਸੀ ਉਹ ਇੱਥੋਂ ਲੈ ਲਿਆ ਆ, ਕਿਉਂਕਿ ਲੇਟ ਹੋ ਹੀ ਗਏ ਆ, ਤਕਰੀਬਨ ਪੰਜ ਵਜੇ ਚੱਲੇ ਨੇ ਤੇ ਛੇ ਵਜੇ ਡਿਊਟੀ ਅੱਜ ਪੈਣਾ ਜਾ ਕੇ ਅੱਡੇ ਤੇ ਬਾਹਰ ਰੱਖੇ। ਜਿਹੜਾ ਮੁੰਡਾ ਮੀਂਹ ਧਰਿਆ ਤਬਲਾ ਵੀ ਜਾਂਦਾ, ਉਹਨਾਂ ਘਰੇ ਅਖੰਡ ਪਾਠ ਸਾਹਿਬ ਰੱਖਿਆ, ਉਹਦੇ ਘਰੇ ਅੱਜ ਕਰਨੀ ਛੇ ਤੋਂ ਅੱਠ ਡਿਊਟੀ, ਮੇਰੀ ਡਿਊਟੀ ਕਰਨੀ ਆ। ਤੇ ਹੁਣ ਲੇਟ ਤੇ ਹੋ ਹੀ ਗਏ ਆ ਕਾਫੀ। ਜੂਸ ਛਕ ਲਿਆ ਸੀ, ਜੂਸ ਇੱਥੋਂ ਪੀਂਦੇ ਹੁੰਦੇ ਜੋਤੀ ਚੌਂਕ ਤੋਂ। ਰਾਜ ਵੀ ਜਿੱਦ ਕਰਦੇ ਮੈਨੂੰ ਪਿਲਾਈ ਜਾਓ, ਥੱਲੇ ਨਾ ਲਾਓ।
ਗਾਇਜ਼, ਇਹ ਭੁਲੱਥ ਦਾ ਬਾਜ਼ਾਰ ਛੋਟਾ ਜਿਹਾ, ਛੋਟਾ ਜਿਹਾ ਬਾਜ਼ਾਰ, ਛੋਟਾ ਜਿਹਾ।
ਬਾਜ਼ਾਰ ਤਾਂ ਬਹੁਤ ਤਗੜਾ, ਬਹੁਤ ਤਗੜਾ ਬਾਜ਼ਾਰ ਹੈ, ਵਿੱਚੋਂ ਦੀ ਬਾਜ਼ਾਰ ਮੈਂ ਬਹੁਤ ਰਸ਼ ਰਹਿੰਦਾ।
ਇਹ ਫਿਰ ਬਾਜ਼ਾਰ ਹੀ ਆ, ਮੈਂ ਕਹਿੰਦੀ ਮੇਨ ਸੜਕ ਤੇ ਆ ਤੇ ਰਸ਼ ਤੇ ਆਪੇ ਰਹਿਣਾ।
ਨਾਰਦ ਮੁਨਿ ਜਨ ਸੁਖ ਵਿਆਸ ਜਸ ਗਾਵਤ ਗੋਬਿੰਦ, ਰਸ ਕੀਜੇ ਹਰ ਸਿਉ ਕੀਜੇ ਭਗਤ ਰਚੇ ਭਗਵੰਤ। ਮੋਹ ਮਾਨ ਬ੍ਰਹਮ ਬਿਨਸਿਓ ਭਾਈ ਚਰਨ ਦਿਆਲ, ਚਰਨ ਕਮਲ ਮਨ ਤਨ ਵਸੇ ਦਰਸ਼ਨ ਦੇਖ ਨਿਹਾਲ। ਲਾਗ ਲੈ ਤੋ ਨਾਹਿ ਰਹਿ ਸਾਧ ਸੰਗ ਲਿਵ ਲਾਏ। ਰਾਮ ਸਮਾਨ ਨ ਦੇਖੋ ਆਨ। ਗੌਰੀ ਕਬੀਰ ਜੀ ਜੈਸੇ ਰਚ ਰਚ ਬਾਜਤ ਪਾਗ, ਸੋ ਸਿਰ ਚੁੰਝ ਸਵਾਰ ਹੈ ਕਾਗ। ਇਸ ਤਨ ਧਨ ਕੋ ਕਿਆ ਕਰਬਈਆ, ਰਾਮ ਨਾਮ ਕਾਹੇ ਨਾ ਦ੍ਰਿੜਈਆ। ਰਹਾਉ। ਕਹਿਤ ਕਬੀਰ ਸੁਨੋ ਮਨ ਮੇਰੇ, ਇਹੀ ਹਵਾਲ ਹੋਏਗੇ ਤੇਰੇ। ਗੌਰੀ ਗੁਆਰੇਰੀ ਕੇ ਪਦੇ ਪੈਂਤੀ, ਰਾਗ ਗੌਰੀ ਗੁਆਰੇਰੀ ਅਸ਼ਟਪਦੀ।
ਸੁਖ ਵਿਆਪੈ ਸੁਨ ਸਮਾਧ ਕੀ ਗਉੜੀ ਤੈ ਪਾਵਸ।
ਤੋਂ ਕਰਦੀ ਸੈਂਡ ਮੈਂ ਫਿਰ ਘਰੇ। ਕੀ ਕਰਨ ਦੇ? ਆਜੋ ਆਜੋ।
ਆਜੋ ਆਜੋ,
ਫੜ ਲਿਆ, ਫੜ ਲਿਆ, ਫੇਰ ਛੱਡ ਦਿੱਤਾ।
ਫੜ ਲਿਆ ਫੜ ਲਿਆ, ਉਹ ਫੇਰ ਛੋੜ ਗਏ। ਹਾਂ
ਆਪੇ ਖੇਡਦਾ ਆ, ਕਦੀ ਅੱਗੇ ਭੱਜਦਾ, ਕਦੀ ਪਿੱਛੇ ਨੂੰ ਛੱਡਦਾ ਵਾ। ਫੜ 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 ਫੜ। ਦੇਖਿਆ, ਪਰਮਾਤਮਾ ਆਪੇ ਸਾਰੀਆਂ ਜਾਚਾਂ ਦੇ ਦਿੰਦਾ ਨਾ।
ਗਾਇਸ, ਡਿਊਟੀ ਕਰਕੇ ਤੇ ਹੁਣ ਆ ਗਏ ਸੀ ਘਰੇ। ਗਰਮੀ ਲੱਗਣ ਦੀ ਬੜਾ, ਏਸੀ ਚਲਾ ਲਿਆ। ਹੁਣ ਰਾਜਵੀਰ ਵੀ ਉੱਥੇ ਤੰਗ ਕਰਨ ਲੱਗ ਗਿਆ ਸੀ, ਸੌਂ ਗਿਆ ਸੀ ਯਾਰ। ਵੀ ਦੱਸਣ ਦੀ ਕਹਿੰਦੀ ਇਹ ਸੌਂ ਗਿਆ ਸੀ, ਸੁੱਤੇ ਪਏ ਨੂੰ ਲੈ ਕੇ ਤੇ ਉੱਠ ਪਿਆ ਸੀ ਬਾਅਦ ਚੋਂ। ਉਹਦੇ ਕਰਕੇ ਇਹ ਵੀ ਨਾ ਤੰਗ ਕਰਨ ਲੱਗ ਗਿਆ ਉੱਥੇ ਉਹਨਾਂ ਨੂੰ। ਫਿਰ ਪ੍ਰਸ਼ਾਦਾ ਛਕਿਆ ਤੇ ਪ੍ਰਸ਼ਾਦਾ ਛਕ ਕੇ ਆ ਗਏ ਸੀ ਘਰ। ਹੁਣ ਮੇਰੀ ਸਵੇਰੇ ਡਿਊਟੀ ਹੈ ਛੇ ਤੋਂ ਅੱਠ ਵਜੇ, ਹੁਣ ਸਵੇਰੇ ਜਾਣਾ ਛੇ ਤੋਂ ਅੱਠ। ਹੁਣ ਹਰਪ੍ਰੀਤ ਨੂੰ ਕਿਹਾ, ਮੈਂ ਕਿਹਾ ਅੱਗੇ ਠਾਂਦੀ ਉਹਨੂੰ ਸੁਖਵੀਰ ਨੂੰ, ਉਹਨੂੰ ਛੇ ਸਾਢੇ ਛੇ ਠਾਨੀ,
ਛੇ ਵਜੇ ਮੈਂ ਸਾਢੇ ਪੰਜ
ਪਰ ਹੁਣ ਤੂੰ ਸਾਢੇ ਪੰਜ ਉੱਠਦੀ ਹੈ, ਮੈਨੂੰ ਵੀ ਨਾਲ ਹੀ ਸਾਢੇ ਪੰਜ ਠਾ ਦੀ, ਇਸ਼ਨਾਨ ਕਰਕੇ ਫਿਰ ਡਿਊਟੀ ਜਾਵਾਂਗੇ। ਵਧੀਆ ਡਿਊਟੀ ਲੱਗ ਗਈ ਬਈ ਗਾਇਸ। ਮੈਂ ਨਾ ਸੱਤ ਮਹੀਨੇ ਬਾਅਦ ਡਿਊਟੀ ਲਾਈ ਵੈਸੇ, ਬੜਾ ਦਿਲ ਨਹੀਂ ਕਰਦਾ ਸੀ ਜਦੋਂ ਉਹਨਾਂ ਤੋਂ ਇੱਕ ਵਾਰੀ ਜਦੋਂ ਹੁਣ ਛੱਡ ਦਈਏ ਤੇ ਫਿਰ ਉਹੀ ਉਹਨੂੰ ਕਰਨ ਨੂੰ ਕੰਮ ਥੋੜ੍ਹਾ ਜਿਹਾ ਹੋਰ ਤਰ੍ਹਾਂ ਹੁੰਦਾ। ਪਰ ਚਲੋ ਹੈ ਤਾਂ ਚਲੋ ਗੁਰੂ ਮਹਾਰਾਜ ਦੀ ਸੇਵਾ ਆ। ਮੈਂ ਉੱਦਾਂ ਉਹਦੀ ਡੇਰੇ ਨਹੀਂ ਕਰ ਜਾਂਦੇ ਆ ਡਿਊਟੀ ਕਰਨ, ਇੱਥੇ ਇਹਨਾਂ ਦੇ ਘਰੇ, ਉਹ ਵੀ ਚਲੋ ਪਿਆਰ ਇਹਨਾਂ ਨਾਲ, ਤੇ ਤਾਂ ਕਰਕੇ ਉਹਨਾਂ ਨਾਲ ਮੈਂ ਕਿਹਾ ਚਲੋ ਮੈਂ ਲਾਵਾਂਗਾ ਡਿਊਟੀ, ਤੇ ਇਸ ਕਰਕੇ ਮੈਂ ਡਿਊਟੀ ਕਰਕੇ ਆਇਆ ਹੁਣ।
ਜਦੋਂ ਦਾ ਰਾਜਵੀਰ ਆਇਆ ਉਦੋਂ ਦੀ ਡਿਊਟੀ ਹੁਣ ਤੱਕ ਨਹੀਂ
ਹੁਣ ਬੈਠ ਉਹਦਾ ਰਾਜਵੀਰ ਆਇਆ, ਉਹਦੀ ਡਿਊਟੀ ਨਹੀਂ ਗਿਆ ਮੈਂ। ਰਾਜਵੀਰ ਇਹ ਕਹਿੰਦਾ ਪਾਪਾ ਤੁਸੀਂ ਥੱਕ ਜਾਂਦੇ ਹੋ ਡਬਲ ਡਬਲ ਕੰਮ ਕਰਕੇ ਨਾ, ਇਸ ਕਰਕੇ ਤੁਸੀਂ ਇੱਕੋ ਕੰਮ ਰੱਖੋ ਤੇ ਬਾਕੀ ਮੇਰੀ ਸੇਵਾ ਕਰੋ ਆਣ ਕੇ।
ਮੇਰੀ ਸੇਵਾ ਕਰੋ,
ਆ ਇਹਦੀ ਸੇਵਾ ਕਰੀਦੀ ਹੁਣ,
ਆਈ ਦੀ ਸੇਵਾ ਆ। ਫੋਨ ਇਹ ਜਦੋਂ ਗਾਇਸ ਵੇਖੋ ਫੋਨ ਹੀ ਫੋਨ, ਇਹਦੇ ਅੱਖਾਂ ਜੇ ਤੇ ਅਸਰ ਹੋ ਗਿਆ ਨਾ।
ਉਹਨੇ ਕਰਾ ਲਈ ਸੇਵਾ ਆਪਣੀ।
ਨਹੀਂ ਨਹੀਂ, ਉੱਧਰ ਨਹੀਂ ਭੇਜੀ।
ਲੈ ਵੀ ਪਾ ਕਿੱਥੇ ਓਏ, ਕਿੱਥੇ ਆ ਪਾ?
ਆ ਵੇ,
ਉਹ ਵੇ ਲੁਕ ਗਿਆ ਈ। ਸੁਖਵੀਰ ਗੰਦੇ ਕੰਮ ਥੱਲੇ ਹੀ ਪੈ ਗਿਆ।
ਆ ਵੇ ਖੋਤਾ।
ਨਾ ਛੇੜ ਉਹਨੂੰ, ਛੇੜਦਾ ਤੈਨੂੰ ਭਾਲ।
ਉਹ ਦੇਖੀ, ਰਿਮੋਟ ਲੈ ਕੇ ਨਿਕਲਣ ਲੱਗਾ, ਖਿਸਕ ਚੱਲਾ। ਉਹਨੇ ਵੇਖ ਲੈਣਾ ਵੀ ਪਰਾਂ ਨੂੰ ਚਲੇ ਗਿਆ।
ਆ ਕੇ ਨਿਕਲਿਆ ਈ ਉਹ ਵਿੱਚੋਂ ਕੰਬਲੇ ਚੋਂ।
ਹੋਰ ਦੀਦੀ ਹੁਣੀ ਠੀਕ ਠਾਕ?
ਵੇਖੀ ਚੂੜਾ ਕਿੱਦਾਂ ਤਾਂਹ ਨੂੰ ਜਾਂਦਾ ਈ ਉਹ।
ਹੋਰ ਗੱਲਾਂ ਬਾਤਾਂ ਕੋਈ?
ਖੋਲ ਲੈ ਬੈੱਡ ਆਪਣਾ।